ਰਿਸ਼ਤਾ ਆਇਆ Guggu ਦਾ ਅੱਜ। ਸਾਰਿਆਂ ਨੂੰ ਵਧਾਈਆਂ ਹੋਣ ਜੀ, ਹੋ ਗਿਆ ਰਿਸ਼ਤਾ ਪੱਕਾ Guggu ਦਾ, ਵਧਾਈਆਂ ਬਹੁਤ ਬਹੁਤ।
ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ।
ਜਾਂ ਮਾਤਾ ਕਹਦੇ ਮਹਿੰਗੀ ਬਰਫੀ ਚਾਹੀਦੀ ਸਾਰੀ। ਮੈਂ ਆਪ ਦੁੱਧ ਵਾਲੀ ਚਾਹੀਦੀ ਹਾਂ, ਘਰ ਦੇ ਬਣੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਹ ਕੀ ਬਣੀ ਫਿਰਦੀ ਹੈ? ਕੀ ਕੀ ਖੇਡਦੀਆਂ ਸੀ ਤੁਸੀਂ?
ਅਸੀਂ ਕਿਤੇ ਫੰਕਸ਼ਨ ਤੇ ਜਾਣਾ।
ਓਕੇ ਜਾ।
ਲੁਧਿਆਣੇ ਵਾਲੇ ਫੰਕਸ਼ਨ ਤੇ ਜਾਣਾ, ਉਹ ਹਾਲ 'ਚ ਮੈਂ ਸਿੰਗਿੰਗ ਕਰਨੀ।
ਓਕੇ ਬਾਈ। ਕੀ ਪਾਇਆ ਨਹੀਂ ਥੱਲੇ?
ਲਹਿੰਗਾ।
ਇਹ ਕੀ ਹੁੰਦਾ?
ਲਹਿੰਗਾ।
ਉਹ ਲਹਿੰਗਾ ਪਾਇਆ ਵਾ? ਇਹ ਲਹਿੰਗਾ ਘੱਟ ਧੋਤੀ ਜਿਆਦੀ ਲੱਗਦੀ ਪਈ ਆ।
ਕੋਈ ਨਹੀਂ ਹੁੰਦਾ।
ਕੋਈ ਨਹੀਂ ਹੁੰਦਾ ਇੱਥੇ। ਲੈ ਪੈਰਾਂ 'ਚ ਰੁਲੀ ਜਾਂਦਾ ਤੇਰਾ ਲਹਿੰਗਾ, ਚੱਕ ਲੈ।
ਮੈਂ ਜ਼ਿਆਦਾ ਖੁੱਲਾ ਬਣਾਇਆ ਇਸ ਕਰਕੇ।
ਖੁੱਲਾ ਬਣਾਇਆ ਤੇ ਮਾੜਾ ਜਿਹਾ ਢਿੱਡ ਤੇ ਬੰਨ ਲੈ ਇਹਨੂੰ।
ਨਹੀਂ, ਮੈਂ ਇੰਨਾ ਹੀ ਰੱਖਣਾ।
ਢਿੱਡ ਤੇ ਜਿਹੜਾ ਲੰਮਾ ਧੌਣ ਤੇ ਬੰਨਣਾ ਪੈਣਾ ਲੱਗਦਾ।
ਤੂੰ ਧੌਣ ਤੇ ਬੰਨ ਜੇ ਹਿਸਾਬ ਨਾਲ ਲੰਮਾ।
ਕੁਛ ਨਹੀਂ ਹੁੰਦਾ।
ਆ ਤੂੰ
ਆ ਗਿਆ, ਆ ਗਿਆ ਵੀਰੇ ਘਰੇ ਮੈਂ ਆ ਗਿਆ, ਆ ਗਿਆ ਘਰੇ। ਇਹ ਮੈਨੂੰ ਮੈਸੇਜ ਕਰਨ ਦਿਆ, ਆ ਜਾ, ਆ ਜਾ ਘਰੇ।
ਰਿਸ਼ਤਾ ਆਇਆ Guggu ਦਾ ਅੱਜ, ਵੇਖਣਾ ਹੈ Guggu ਨੂੰ ਵੇਖਣ ਵਾਲੇ ਆ। ਰਿਸ਼ਤਾ ਆਇਆ। ਵਧਾਈਆਂ ਹੋਣ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਵਧਾਈਆਂ ਹੋਣ ਜੀ, ਹੋ ਗਿਆ ਰਿਸ਼ਤਾ ਪੱਕਾ Guggu ਦਾ, ਵਧਾਈਆਂ ਬਹੁਤ ਬਹੁਤ।
ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ। ਇੱਥੇ ਰੱਖ।
ਮੰਗ ਕੀ ਆ ਤੁਹਾਡੀ? ਮੰਗ ਕੀ ਆ ਤੁਹਾਡੀ?
ਘੋੜਾ ਹੈਗਾ ਯਾਰ, ਘੋੜੀ ਚਾਹੀਦੀ
ਹੈ।
ਮਾਰਵਾੜੀ ਲੈ ਕੇ ਆਉਣੀ।
ਮਾਰਵਾੜੀ ਘੋੜੇ ਲੈ ਕੇ ਆਉਣੇ। ਵੀਰ ਮੇਰੀ ਕੋਈ ਸਨੈਪਚੈਟ ਵੇਖਦਾ ਹੋਵੇ ਤੇ ਮੈਨੂੰ ਜ਼ਰੂਰ ਮੈਸੇਜ ਕਰੋ, ਘੋੜੇ ਲੈ ਕੇ ਦੇਣੇ ਹਰਮਨ ਨੂੰ, ਦੋ ਲੈਣੇ ਨਾ।
ਤੇ ਆਪਾਂ ਨੂੰ ਦੂਜੀ ਆਪਾਂ ਨੂੰ ਘੋੜੀ ਚਾਹੀਦੀ ਆ ਰੰਗ ਕਰਨ ਵਾਲੀ, ਆਪਣਾ ਬਜਟ ਇੰਨਾ ਕੀ ਆ, ਰੰਗ ਵਾਲੀ ਘੋੜੀ ਚਾਹੀਦੀ ਸਾਨੂੰ, ਸਾਡਾ ਬਜਟ
ਇੱਕ। ਪਰ ਇਹਨੂੰ ਸੀਰੀਅਸਲੀ ਚਾਹੀਦੀ ਹੈ। ਕੋਈ ਘੋੜਿਆਂ ਦਾ ਸ਼ੌਕੀਨ ਬੰਦਾ ਹੋਇਆ ਕੰਟੈਕਟ ਕਰਿਓ।
ਜ਼ਰੂਰ ਦੱਸਿਓ।
ਤੇ ਸ਼ੌਂਕੀ ਸਰਦਾਰ ਵੀਰ ਜੀ ਤੁਹਾਡੀ ਸਟੋਰੀ ਵੇਖੇ, ਪਲੀਜ਼ ਸਾਨੂੰ ਉਹ ਵੀ ਸਲਾਹ ਦਵੇ। ਹਰਮਨ ਨੇ ਘੋੜੀ ਰੱਖਣੀ ਰਾਈਡ ਲਈ।
ਰਾਈਟ ਲਈ।
ਦਿੱਤੇ ਕਿਹਾ ਰਿਹਾ ਸਾਈ ਆਪਣੀ ਹੋਈ ਨਹੀਂ।
ਨੈਪਕਿਨ ਲੈ ਕੇ।
ਮੁੱਛਾਂ ਰਹਿ ਲਿਆ ਹੱਥ ਦੇ ਹੱਥ ਨਾਲ ਪੂੰਝ ਲੈ, ਨੈਪਕਿਨ ਭਾਲਦਾ।
ਦੀ ਅਪਰੂਵਲ ਪਾਤੀ ਆ ਸਨੈਪਚੈਟ ਤੇ ਮੈਂ, ਚਾਰਾਂ ਮੁੰਡਿਆਂ ਦੇ ਮੈਸੇਜ ਵੀ ਆ ਗਏ ਆ।
ਲੈ ਲੈਣੇ ਕਿ ਫਿਰ ਕੀ?
ਨਾ ਨਾ। ਇਹਨੇ ਤਾਂ ਇੱਥੇ ਘੋੜੀਆਂ ਛੱਡ ਕੇ ਤੇ ਆਪ ਇਹਨੇ ਹਿਰਨਾਂ ਦੇ ਸਿੰਗੀ ਚੜ ਜਾਣਾ। ਘੋੜੀਆਂ ਕੌਣ ਸੰਭੂਗਾ?
ਕੋਈ ਨਹੀਂ, ਆਪਾਂ ਬੰਦਾ ਰੱਖਾਂਗੇ ਸਪੈਸ਼ਲ।
ਤੇ ਬੰਦੇ ਦੀ ਰੋਟੀ ਕੌਣ ਪਕਾਊਗਾ?
ਉਹਨੂੰ ਕਹਿਣਾ ਘਰੋਂ ਖਾਇਆ ਕਰ।
ਢਾਬੇ ਤੋਂ ਲਵਾ ਲਾਂਗੇ।
ਨਹੀਂ ਕਿ ਘਰੋਂ ਖਾਇਆ ਕਰ।
ਨਹੀਂ, ਅਸੀਂ ਨਾ ਘੋੜੀਆਂ ਲਿਆਉਣੀਆਂ ਨਾ ਬੰਦਾ ਰੱਖਣਾ, ਅਸੀਂ ਤਾਂ ਆਪ ਹੀ ਕਰਾਂਗੇ ਸਾਰਾ।
ਗੱਗੂ ਆ ਪਿੱਛੋਂ ਪਿੱਛੋਂ ਕੱਟਦੀ ਅੱਗੇ ਕਹਿੰਦਾ ਬਾਈ।
ਬਾਈ ਗੱਗੂ ਆਤੇ ਕਹਿੰਦਾ ਬਾਈ ਗੱਗੂ ਨੂੰ ਅੰਦਰ ਰੱਖਿਆ ਕਰੋ, ਇਹਨੇ ਹੋਰ ਕਾਲਾ ਹੋ ਜਾਣਾ। ਕੰਮ ਜੇ ਕਰਾਉਣਾ ਹੁੰਦਾ ਸ਼ਾਮ ਨੂੰ ਕਰਾਇਆ ਕਰੋ ਜਾਂ ਸਵੇਰੇ ਸਵੇਰੇ।
ਓਏ ਮ- ਮਜ਼ਾਕ ਡਾਉਣਾ ਯਾਰ।
ਉਹ ਨਹੀਂ, ਅੱਗੇ ਮੈਂ ਰਿਸ਼ਤੇਦਾਰ ਵੇਖ ਕੇ ਹੈਰਾਨ ਹੋ ਗਿਆ ਸੀ।
ਮੇਰਾ ਕਾਲੇ ਰੰਗ ਦਾ ਯਾਰ, ਮੈਨੂੰ ਕੁੜੀਆਂ ਕਹਿੰਦੀਆਂ।
ਨਹੀਂ ਯਾਰ, ਇਹ ਨਾ ਇਹ
ਕੁੜੀਆਂ ਕਹਿੰਦੀਆਂ ਨਹੀਂ ਹੈਗਾ ਹੀ ਆ,
ਫੇਰ ਲਵਲੀ ਲੈ ਦੇ।
ਕਹਿੰਦੀਆਂ ਨਹੀਂ ਹੈਗਾ ਹੀ ਆ ਤੂੰ।
ਨਿਵਿਆ ਲਾਉਣੀ ਹੁਣ।
ਸਨਸਕ੍ਰੀਨ ਵਰਤੂੰਗਾ ਮੈਂ।
ਕਿਹੜੀ ਕਿਹੜੀ ਸਕਰੀਨ?
ਓਏ ਭਰਾਵਾ, ਕੱਲ ਸਾਨੂੰ ਬੰਦਾ ਮਿਲਿਆ ਤੇ ਉਹ ਕਹਿੰਦਾ ਨਾ ਯਾਰ ਮੇਰੀ ਵੀ ਸਨੈਪਚੈਟ ਤੇ ਸਕੀਮ ਜੀ ਪਾ ਦੇ। ਉਸ ਸਟਰੀਕ ਸਟਰੀਕ ਤਾਂ ਕਵੇ ਨਾ ਕਵੇ, ਸਕੀਮ ਪਾ ਦੇ ਮੇਰੀ ਵੀ।
ਗੱਗੂ, ਗਾਜਰਾਂ ਗਲੀ ਗਲੀ ਧੱਕੇ ਖਾਂਦੀਆਂ ਫਿਰਦੀਆਂ ਤੇ ਲੌਂਗ ਪੁੜੀਆਂ 'ਚ ਰਹਿੰਦੇ ਆ।
ਆ ਜਿਹੜੀ ਗੱਲ ਕਹਿੰਦਾ ਦਿਲ ਹੀ ਜਿੱਤ ਲੈ ਕੀਲਤਾ ਮੈਨੂੰ ਕੀਲਤਾ ਆਖਰੀ ਗੱਲ
ਬੇਬੇ ਤੂੰ ਬੇਬੇ ਤੂੰ ਹੀ ਪੰਪ ਦਿੰਨੀ ਐ ਐਵੇਂ ਗੱਗੂ।
ਲੌਂਗ ਪੁੜੀਆਂ 'ਚ ਰਹਿੰਦੇ ਆ।
ਆ।
ਮੈਂ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਲਿਆ ਤੇ ਸਿੱਟਣੀ ਪਈ।
ਓਏ ਐ ਕਰ ਓਏ, ਮੇਰੀ ਗੱਲ ਸੁਣ, ਤੇਰੇ ਤੋਂ ਸੰਭੜੀ ਸੁੰਭਣੀ ਹੈ ਨਹੀਂਗੀ, ਆਪਾਂ ਇੱਥੇ ਰੱਖ ਲੈਨੇ ਆ ਤੇ ਤੂੰ ਵੀ ਮਹੀਨੇ ਕੁ ਬਾਅਦ ਦੋ ਤਿੰਨ ਗੇੜੇ ਲਾ, ਤੂੰ ਵੀ ਰਾਈਡ ਕੱਢਣ ਆ ਜਾ ਕਰੀ।
ਆਹੋ। ਅੱਛਾ, ਤੂੰ ਬੜਾ ਸਿਆਣਾ ਬਣਨ ਲੱਗਾ।
ਆਹੋ, ਰਾਈਡ ਲੈਣੀ ਹੁੰਦੀ ਤੈਨੂੰ ਐ ਹੀ ਆ, ਸਟੋਰੀ ਪਾਉਣੀ ਬਾ ਆਣ ਕੇ।
ਆਪ ਤਾਂ ਓਏ ਚੋਰੀ ਕੀ ਹੈ ਕਿਤੇ ਫਾ- ਫਾਰਮ ਬਣਾਈ ਹੈ।
ਲੋੜ ਹੀ ਨਹੀਂ ਆਪਣੇ ਉੱਥੇ ਜਗ੍ਹਾ ਵਾਧੂ ਖੁੱਲੀ ਆ। ਉਹ ਪਰਲੇ ਬੰਨੇ ਵਾਲਾ ਵੀ ਪਲਾਟ ਹੋਣਾ ਆਪਣਾ, ਉਧਰਲੇ ਬੰਨੇ ਉਹਨਾਂ ਦੀ ਖੁਰਲੀ ਬਣਾ ਦਿਆਂਗੇ। ਇੱਧਰ ਆ ਜੰਗਲੇ ਤੇ ਤੁਰੇ ਫਿਰਿਆ ਕਰਨਗੇ।
ਲੈ ਹੋਰ ਸੁਣ ਲਾ।
ਇਹ ਵੀ ਸਕੀਮ ਵਧੀਆ ਹੈ।
ਤੇ ਜਦੋਂ ਜਲੰਧਰ ਸਵੇਰੇ ਤੜਕੇ ਟਾਈਮ ਨਾਲ ਆਇਆ ਇੱਥੇ ਘੋੜੀ ਤੇ ਦੋ ਝੂਟੇ ਖੜਿਆ, ਉਹ ਖੋਸਾ ਪਰ ਫਾਰਮਸ, ਖੋਸਾ ਫਾਰਮਸ ਲੈ ਕੇ ਆ ਗਿਆ। ਠੀਕ ਆ,
ਜਦ ਤੁਸੀਂ ਗੇੜਾ ਕੱਢਣਾ ਉਦੋਂ ਸੰਧੂ ਫਾਰਮ ਲੈ ਦਿਆ ਕਰੋ।
ਉਹਦਾ ਸੰਧੂ ਆਪ ਲੋਕੇਸ਼ਨ ਆਉਂਦੀ ਹੈ। ਚੱਲ
ਨਹੀਂ, ਲੋਕੇਸ਼ਨ ਤੇਰੀ ਵੀ ਬਣਵਾ ਦਾਂਗੇ ਨਾ।
ਫਿਰ ਨਹੀਂ, ਇੱਕ ਟਾਂਗਾ ਬਣਵਾ ਲਓ, ਟਾਂਗਾ।
ਆਉਣ ਜਾਣ ਵਧੀਆ ਰੋਜ਼ ਦਾ ਰੋਜੀ ਲੈ ਗੁੜ
ਸਾਡੇ ਇੱਥੇ ਹੁੰਦਾ ਸੀ ਟਾਂਗਾ ਇੱਕ।
ਹਾਂ, ਜੇਰ ਪਾਉਣੀ ਮੈਂ।
ਕੱਢੋ ਹਾਂ ਬਾਹਰ ਨੂੰ ਮਾੜਾ ਜਿਹਾ। ਵਾਹ ਜੀ ਵਾਹ, ਢੇਲੀਆਂ ਹੀ ਬਹੁਤ ਵੱਡੀਆਂ
ਇਹ ਕਿੱਥੋਂ ਮਿਲਦਾ ਗੁੜ ਵੈਸੇ? ਇੰਨੀ ਪੈ ਸੋਹਣੀ ਪੈਕਿੰਗ ਨਾ।
ਇਹ ਪੈਕਿੰਗ ਖੁੱਸਾ ਦਾ ਬੈਂਕ ਤੋਂ
ਇਹ ਸਪੈਸ਼ਲੀ
ਯਾਰ। ਗ- ਓਏ ਰੁਕੀ ਇੱਕ ਮਿੰਟ, ਇੱਕ ਮਿੰਟ, ਓਏ ਰੁਕੀ ਇੱਕ ਮਿੰਟ, ਇੱਕ ਮਿੰਟ, ਗੱਲ ਤਾਂ ਸੁਣ ਇੱਕ ਮਿੰਟ, ਰੋ ਤਾਂ ਸਹੀ।
ਕੀ ਜਿਹੜੀ ਮੈਂ ਕੱਲ ਫੋਟੋ ਪਾਈ ਆ ਨਾ, ਗੁੜ ਦੀ ਆ ਉਹ ਹਿਸਾਬ ਲਾ ਲਿਓ ਆਪੇ ਹੀ।
ਚਲੋ ਬੋਲੋ ਤੁਸੀਂ।
ਆ ਟੋਕਰਾ ਇੱਕ ਇੱਕ ਤਾਂ ਤੁਹਾਨੂੰ ਦਿੱਤਾ ਤੇ ਇੱਕ ਆਹ ਤੇਰੇ ਵਿਆਹ ਦੇ ਬੇਬਿਆਂ ਦੀ ਭਰ ਕੇ ਲਿਜਾਣਾ ਵਾ ਵੀ ਇਹਦੇ ਚ
ਲੱਡੂਆਂ ਦਾ ਤੇ ਬਰਫੀ ਦਾ ਤੇ ਗੁਲਾਬ ਜਾਮਨਾਂ ਦਾ ਤੇ ਰਸਗੁੱਲਿਆਂ ਦਾ।
ਹਾਂ,
ਸਿੱਧਾ ਕਹੋ ਕੋਈ
ਹਜ਼ਾਰ
ਪੋਲੇ ਪੋਲੇ
ਖਾਣਾ ਹੀ ਨਹੀਂ ਤੁਸੀਂ।
ਉਹ ਲੱਡੂ ਦਾ ਰੋੜੇ ਦੇ ਪਾ
ਕਹਿ ਮਹਿੰਗੀ ਭੂਆ ਦੂਜਾ ਮਾਤਾ ਕਹਦੇ ਮਹਿੰਗੀ ਬਰਫੀ ਚਾਹੀਦੀ ਸਾਰੀ।
ਤੇ ਮੈਂ ਆਪ ਦੁੱਧ ਵਾਲੀ ਚਾਹੀਦੀ ਆ।
ਹਾਂ, ਘਰ ਦੇ ਬਣੇ
ਬਣਵਾਈਦਾ ਵਾ ਵੀ ਗੱਗੂ ਦੇ ਲੈ ਕੇ ਜਾਣਾ ਵਾ।
ਸ਼ਗਨ ਵਾਸਤੇ।
ਛੁਹਾਰੇ ਮਿਲੇ ਨਹੀਂ, ਗੁੜ ਮਿਲ ਗਿਆ, ਉਹ ਲੈ ਆਂਦਾ।
ਕੀ ਉਹਦਾ ਗੜਕ ਨਿਕਲ ਜਾਣੀ ਆ ਤੇ ਗੜ ਗੜਕ ਨਿਕਲਦੀ।
ਉਹ ਸਨੈਪਚੈਟ ਪਾ ਗਿਆ ਈ ਉਹ ਮੈਸੇਜ ਤੇ ਮੈਸੇਜ।
ਕਿਉਂ ਨੇ ਫਿਰ ਕੀ ਆ, ਪਤਾ ਲੱਗੇ ਲੋਕਾਂ ਨੂੰ ਤੇਰਾ ਵਿਆਹ।
ਹਾਂ, ਵਿਆਹ ਕਿੱਦਣ ਦਾ? ਮੁਬਾਰਕਾਂ।
ਤਾਂ ਫਿਰ
ਮੁਬਾਰਕਾਂ ਤਾਂ ਦੇਣੀਆਂ ਲੋਕਾਂ ਨੇ,
ਆਹ ਟੋਕਰਾਂ ਦੀ
ਮੋਟੇ ਸੱਚ ਇੱਕ ਦਿਨ ਤੇ ਸਾਹਮਣੇ ਆਉਣਾ ਹੀ ਆ, ਟਾਈਮ ਨਾਲ ਆਜੂ ਫਿਰ ਕੀ
ਆਉਣਾ ਹੀ ਆਉਣਾ ਸੀ।
ਫੇਰ
ਹੋਇਆ।
ਸ਼ਗਨ ਵਾਲੀ ਟੋਕਰੀ ਲੈ ਕੇ ਆਏ ਖੋਸਾ ਪਰਿਵਾਰ, ਉਹ ਵੀ ਦੋ ਦੋ।
ਨਹੀਂ, ਇਹ ਟੋਕਰਿਆਂ ਦੀ ਤਾਂ ਗੱਲ ਸੁਣ ਲਾ, ਬੇਬਿਆਂ ਦੀ ਵੀ ਆ।
ਨਹੀਂ ਚੱਲ ਮੰਨਿਆ ਆਪਾਂ ਚੁੰਨੀ ਚੜਾਵਾ ਕਰਨਾ, ਪਰ ਇੱਕ ਦਿਨ ਤੇ ਪਤਾ ਲੱਗਣਾ।
ਹਾਂ, ਲੱਗਣਾ ਹੀ ਲੱਗਣਾ।
ਨਹੀਂ, ਕਿਵੇਂ ਕਿਵੇਂ ਟੋਕਰਾਂ ਲਈ ਕਿਵੇਂ ਗੱਲ ਦੱਸਣ ਲੱਗੇ?
ਤੇ ਹਾਂ, ਤੇਰਾ ਵੀ ਲੱਗਣਾ ਜਿਹਦੀ ਮੈਂ ਕੱਲ ਫੋਟੋ ਪਾਈ ਸੀ।
ਇੱਕ ਨਾ ਟੋਕਰੀ ਆ ਇੱਕ ਤੇ ਮੇਰੀ ਗੱਲ ਸੁਣ
ਹੈਂ, ਕੀ ਕਹਿਣਾ ਹੈ?
ਹਾਂ।
ਨਹੀਂ ਨਹੀਂ, ਕੀ ਕਹਿੰਦਾ ਤੂੰ?
ਗੱਗੂ।
ਉਹ ਖਾ
ਘਰ ਦਾ ਖੋਆ ਤੇ ਘਰ ਦਾ ਹੀ ਖੋਆ।
ਖੋਇਆ ਹੀ ਭਰ ਕੇ ਦੇ ਦਿਓਗੇ ਭਲਾ ਦੱਸ, ਬਾਕੀ ਬਰਫੀ ਅਸੀਂ ਆਪੇ ਬਣਾ ਲਾਂਗੇ। ਤੁਸੀਂ ਖੋਇਆ ਹੀ ਦੇ ਦਿਓ ਗੱਲਾਂ।
ਖੋਆ ਬਣਾ ਕੇ ਦੇ ਦੋ, ਬਰਫੀ ਆਪੇ ਬਣਾ ਲੈਣਗੇ।
ਹਾਂ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।